ਮੇਰਾ ਨਾਮ ਹਰਵਿੰਦਰ ਸਿੰਘ, ਮੇਰਾ ਪਿੰਡ ਅਲੀਪੁਰ ਵਜ਼ੀਰ ਸਾਹਿਬ ਹੈ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਜਿਵੇਂ ਦਸ ਗਿਆਰਾਂ ਕਿਲੋਮੀਟਰ ਸਾਨੂੰ ਸ਼ਹਿਰ ਪੈਂਦਾ ਜੀ, ਤੇ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਜਦੋਂ ਦੇ ਮਤਲਬ ਖੁੱਲ੍ਹੇ ਨੇ, ਸਾਨੂੰ ਬਹੁਤ ਸੌਖਾ ਹੋ ਗਿਆ। ਜਿਵੇਂ ਪਿੰਡਾਂ 'ਚੋਂ ਦੂਰ ਜਾਣਾ, ਇੱਥੇ ਆਣ ਕੇ ਮੈਡੀਸਨ ਲੈਣਾ ਬਹੁਤ ਈਜ਼ੀ ਹੋ ਗਿਆ। ਟੈਸਟ ਵੀ ਇੱਥੇ ਹੁੰਦੇ ਨੇ, ਤਾਂ ਹੁਣ ਸਾਡਾ ਸਮਾਂ ਵੀ ਬਚਦਾ, ਸਾਨੂੰ ਇਲਾਜ ਵੀ ਜੋ ਸ਼ਹਿਰਾਂ 'ਚ ਮਿਲਦਾ ਸੀ ਉਹੀ ਇਲਾਜ ਇੱਥੇ ਮਿਲ ਰਿਹਾ। ਇੱਥੇ ਸਟਾਫ ਹੈ, ਡਾਕਟਰ ਸਾਹਿਬ ਨੇ, ਉਹਨਾਂ ਦਾ ਵੀ ਸੁਭਾਅ ਬਹੁਤ ਵਧੀਆ ਹੈ। ਹਾਂ, ਬਿਲਡਿੰਗ ਬਹੁਤ ਵਧੀਆ ਬਣੀ ਹੋਈ ਹੈ ਜੀ। ਜਿੱਦਾਂ ਹੁਣ ਲਾ ਲਓ, ਜਿਵੇਂ ਹੁਣ ਸਿਆਲ ਹੈ, ਅੰਦਰ ਬੈਠਣ ਨੂੰ ਜਗ੍ਹਾ ਬਹੁਤ ਵਧੀਆ ਹੈ। ਗਰਮੀ 'ਚ ਏਸੀ ਦਾ ਪ੍ਰਬੰਧ ਹੈ ਵੇ। ਅੱਗੇ ਵੀ ਅਸੀਂ ਆਉਂਦੇ ਰਹਿੰਦੇ ਹਾਂ, ਦਵਾਈ ਜਦੋਂ ਆਈ ਦਾ ਮਿਲਦੀ ਹੈ ਜੀ, ਕੋਈ ਐਸੀ ਗੱਲ ਨਹੀਂ, ਕੁਛ ਨਹੀਂ ਹੈ, ਬਿਲਕੁਲ ਫ੍ਰੀ ਹੈ ਜੀ। ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਆਮ ਆਦਮੀ ਕਲੀਨਿਕ ਖੋਲ੍ਹਿਆ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕੁਲਦੀਪ ਸਿੰਘ ਹੈ, ਮੇਰਾ ਪਿੰਡ ਇਸਰੇੜੀ ਹੈ ਤੇ ਮੈਂ ਮਗਰ ਸਾਹਿਬ ਮੁਹੱਲਾ ਕਲੀਨਿਕ ਤੇ ਦਵਾਈ ਲੈਣ ਆਉਂਦਾ। ਮੈਨੂੰ ਨਾ ਪੇਟ 'ਚ ਪ੍ਰੋਬਲਮ ਸੀ, ਭਾਰਾਪਨ ਜਿਹਾ ਰਹਿੰਦਾ ਸੀ। ਮੈਂ ਪ੍ਰਾਈਵੇਟ ਡਾਕਟਰਾਂ ਤੇ ਬਹੁਤ ਗਿਆ, ਤਕਰੀਬਨ ਮੈਨੂੰ ਸਾਲ ਹੋ ਗਿਆ ਫਿਰਦੇ ਨੂੰ। ਜਦੋਂ ਤੋਂ ਇੱਥੋਂ ਦਵਾਈ ਲੈਂਦਾ ਮੈਂ, ਹੁਣ ਮੈਂ ਕਾਫੀ ਠੀਕ ਹਾਂ। ਸਰ ਬੜੀ ਤਰੀਕੇ ਨਾਲ ਸਮਝਾਉਂਦੇ ਨੇ, ਬੜੀ ਵਧੀਆ ਦਵਾਈ ਦਿੰਦੇ ਨੇ। ਇੱਥੇ ਕੋਈ ਟੈਸਟਾਂ ਦਾ ਖਰਚਾ ਨਹੀਂ, ਕੋਈ ਦਵਾਈ ਦਾ ਖਰਚਾ ਨਹੀਂ, ਬਿਲਕੁਲ ਫ੍ਰੀ ਹੈ। ਬਹੁਤ ਵਧੀਆ ਸੇਵਾ ਦੇ ਰਹੇ ਨੇ। ਜਦੋਂ ਦੇ ਖੁੱਲ੍ਹਿਆ ਸਾਨੂੰ ਤੇ ਬਹੁਤ ਫਾਇਦਾ ਹੋਇਆ ਜੀ। ਬੈਠਣ ਦੀ ਬਹੁਤ ਵਧੀਆ ਵਿਵਸਥਾ ਹੈ ਇੱਥੇ। ਧੰਨਵਾਦ ਸੀ ਐਮ ਭਗਵੰਤ ਮਾਨ ਜੀ ਦਾ, ਜੋ ਸਾਡੇ ਇਲਾਕੇ 'ਚ ਸੇਵਾ ਦਿੱਤੀ ਹੈ।